ਬਾਬਾ ਜੀ ਬੜੇ ਰੰਗ ਭਖਦਾ, ਬਾਬਾ ਜੀ ਦੇ ਅੰਦਰ ਕੁਝ ਗਿਆ, ਭਖਦੀਆਂ ਅੱਖਾਂ ਤਾਂ ਐਵੇਂ ਥੋੜਾ। ਸਮਝ ਆਈ ਗੁਰੂ ਕੇ ਪਿਆਰਿਓ? ਨਸ਼ੇ ਦਾ ਤਿਆਗ ਕਰੋ, ਅਮਲ ਪ੍ਰਸ਼ਾਦੇ ਦਾ ਕਰੋ, ਸਵੇਰੇ ਵਖਤ ਸਿਰ ਉੱਠੋ, ਦੋ ਗਲਾਸ ਸਵੇਰੇ ਪਾਣੀ ਪੀਓ, ਸਿਹਤ ਆਪਣੀ ਵਧੀਆ ਰੱਖੋ। ਇਹ ਜੀਵਨ ਦੁਬਾਰਾ ਨਹੀਂ ਮਿਲਣਾ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਨੌਜਵਾਨਾਂ, ਜੇ ਤੂੰ ਨਸ਼ਾ ਕਰਦਾ, ਤੇਰੇ ਕਰਕੇ ਤੇਰੀ ਮਾਂ ਨੂੰ ਕੋ ਅਮਲੀ ਦੀ ਮਾਂ ਕਹਿੰਦਾ ਨਾ, ਤੂੰ ਕੋ ਵਧੀਆ ਕੰਮ ਨਹੀਂ ਕਰ ਰਿਹਾ। ਨਾਂ ਬਦਲਦੇ ਅੱਜ, ਕਹੇ ਅੱਜ ਤੋਂ ਬਾਅਦ ਇਹ ਕਲੰਕ ਆਪਣੇ ਮੱਥੋਂ ਲਾਹਿਆ, ਛੱਡਿਆ ਇਹ ਕੋਹੜ ਆਪਣੇ ਘਰੋਂ। ਭਾਈ ਮਨੀ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਇੱਕ ਪ੍ਰਣ ਕਰ ਲਓ, ਜੇ ਕੋਈ ਮਾੜਾ ਮੋਟਾ ਵੀ ਨਸ਼ਾ ਕਰਦਾ, ਕਿ ਮੈਂ ਆਪਣੇ ਐਸ ਅੰਮ੍ਰਿਤਮਈ ਸਰੀਰ ਵਿੱਚ ਅੰਮ੍ਰਿਤ, ਇਹ ਅੰਮ੍ਰਿਤ ਕਾਇਆ ਰਹੇ ਸੁਖਾਲੀ, ਇਹ ਜਿਹੜੀ ਅੰਮ੍ਰਿਤ ਵਰਗੀ ਕਾਇਆ ਨਾ, ਇਹਦੇ ਵਿੱਚ ਮੈਂ ਕੋਈ ਜ਼ਹਿਰੀਲਾ ਪਦਾਰਥ ਨਹੀਂ ਪਾਉਣਾ, ਕੋਈ ਜ਼ਹਿਰੀਲੀ ਵਸਤੂ ਨਹੀਂ ਪਾਉਣੀ।